ਮੋਗਾ ਜ਼ਿਲ੍ਹੇ ਦੇ ਹਲਕਾ ਧਰਮਕੋਟ ਅਧੀਨ ਪੈਂਦੇ ਪਿੰਡ ਭਿੰਡਰ ਕਲਾਂ ਵਿਖੇ ਇੱਕ ਨੌਜਵਾਨ ਦਾ ਤੜਕਸਾਰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਆਪਣੀ ਕਾਰ ਤੇ ਮੋਗਾ ਵਿਖੇ ਉਮਰਸੀਰ ਸਿੰਘ ਆਪਣੀ ਡਿਊਟੀ ਤੇ ਜਾਣ ਲਈ ਮੋਗੇ ਵਿੱਚ ਬਣੀ ਨੈਸਲੇ ਇੰਡੀਆ ਲਿਮਟਿਡ ਲਈ ਜਾ ਰਿਹਾ ਸੀ। ਜਦ ਹੀ ਉਹ ਘਰੋਂ ਨਿਕਲਿਆ ਤਾਂ ਪਿੰਡ 'ਚ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਲਾਕੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ। ਪੁਲਿਸ ਵੱਲੋਂ ਵੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਮੋਗੇ ਤੋਂ ਬਿੱਟੂ ਪ੍ਰਭਾ ਦੀ ਇਹ ਖਾਸ ਰਿਪੋਰਟ।
ਮੇਰਾ ਨਾਂ ਹੈਪੀ ਆ ਜੀ।
ਅੱਜ ਮੌਤ ਹੋਈ ਆ, ਕੀ ਲੱਗਦਾ ਤੁਹਾਡਾ?
ਮੇਰਾ ਤਾਏ ਦਾ ਮੁੰਡਾ ਜੀ, ਭਰਾ ਹੀ ਆ ਮੇਰਾ।
ਕਿਵੇਂ ਘਟਨਾ ਵਾਪਰੀ, ਕਿੱਥੇ ਵਾਪਰੀ ਇਹ ਘਟਨਾ?
ਘਟਨਾ ਜੀ, ਆ ਪਿੰਡ ਹੀ ਨਿਕਲਦੇ ਆ ਸੁੱਖ ਡਾਕਟਰ ਦੁਕਾਨ ਕੋਲੇ ਤੇ ਉੱਥੋਂ ਵਿੱਚ ਗੱਡੀ ਮਾਰੀ। ਪਹਿਲਾਂ ਡਿਊਟੀ ਚੱਲੇ ਸੀ, ਨੈਸਲੇ ਡਿਊਟੀ ਕਰਦੇ ਆ।
ਕਿੰਨੇ ਵਜੇ ਦੀ ਘਟਨਾ ਹੈ?
ਇਹ 6 ਵਜੇ ਦੀ ਆ ਜੀ, 5:30 6 ਵਜੇ ਦੀ। ਤੇ ਬੰਦੇ ਦੋ ਦੋ ਗੱਡੀ ਮਾਰੀ ਵਿੱਚ, ਦੋ ਦੋ ਬੰਦੇ ਸੀਗੇ ਜੀ।
ਪਤਾ ਲੱਗਿਆ ਕਿੰਨੇ ਕੁ ਬੰਦੇ ਸੀ ਕੋਲ? ਫਾਇਰ ਕਰਕੇ ਮਾਰੇ?
ਹਾਂਜੀ, ਫਾਇਰ ਮਾਰੇ ਦੋਵੇਂ ਸ਼ੀਸ਼ਿਆਂ 'ਚ।
ਪੁਲਿਸ ਵੱਲੋਂ ਕੋਈ ਇਨਸਾਫ ਦਵਾਇਆ ਗਿਆ?
ਇਨਸਾਫ ਹਜੇ ਕੋਈ ਨਹੀਂ ਹੋਇਆ, ਤਾਂ ਆ ਕੇ ਪੈਰਵਾਈ ਕੀਤੀ ਉਹਨਾਂ, ਇਨਸਾਫ ਕੋਈ ਨਹੀਂ ਹੋਇਆ ਜੀ। ਕਿਰਾਏ ਮੌਕੇ ਤੇ ਪਹੁੰਚ ਗਏ।
ਕਰ ਰਹੇ ਆ। ਜੇ ਆਪਾਂ ਬੱਚੇ ਨਹੀਂ ਪਾਲ ਸਕਦੇ ਹੈਗੇ ਤੇ ਹੋਰ ਦੱਸੋ ਆਪਾਂ ਕੀ ਕਰ ਸਕਦੇ ਆ? ਦਿਹਾੜੀ ਵਾਲਾ ਬੰਦਾ ਕਿੱਥੇ ਸੇਫ ਆ ਸਰ?
ਆਏ ਦਿਨ ਘਟਨਾ ਵਾਪਰਦੀਆਂ ਇਸ ਤਰ੍ਹਾਂ ਦੀਆਂ, ਆਏ ਦਿਨ ਘਟਨਾ ਵਾਪਰ ਜਾਂਦੀਆਂ, ਕਾਨੂੰਨ ਵਿਵਸਥਾ ਬੁਰੀ।
ਬਿਲਕੁਲ ਸਰ, ਕਾਨੂੰਨ ਵਿਵਸਥਾ ਵੀ ਹੋਣੀ ਚਾਹੀਦੀ ਹੈ। ਪਿੰਡ ਵਾਸਤੇ ਸਾਰੇ ਕੈਮਰੇ ਵੀ ਚੈੱਕ ਕਰਵਾਉਣੇ ਆ ਅਸੀਂ, ਜੋ ਵੀ ਹੈਗਾ ਗਾ, ਮਤਲਬ ਕਿ ਆਪਾਂ ਪੂਰੀ ਪੈਰਵਾਈ ਕਰਕੇ ਆਪਾਂ ਉਸ ਮਤਲਬ ਮੁਲਜ਼ਮ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਸਰ, ਵੈਸੇ ਕਾਨੂੰਨ ਨੂੰ ਵੀ ਚਾਹੀਦਾ ਹੈਗਾ ਥੋੜੀ ਸੇਫਟੀ ਚਾਹੀਦੀ। ਜਿਹੜਾ ਬੰਦਾ ਡਿਊਟੀ ਤੇ ਜਾ ਰਿਹਾ, ਜੇ ਉਹ ਹੀ ਨਹੀਂ ਸੇਫ ਹੈਗਾ, ਆਮ ਪਬਲਿਕ ਕਿੱਥੇ ਸੇਫ ਹੋਊਗੀ?
ਰੋਜ਼ਾਨਾ ਘਟਨਾ ਵਾਪਰਦੀਆਂ ਗੋਲੀਆਂ ਦੀਆਂ।
ਬਿਲਕੁਲ ਸਰ, ਬਿਲਕੁਲ ਜੀ। ਇਹ ਹੁਣ ਆਮ ਤਾਂ ਸੁਣਦੇ ਹੀ ਆ ਖਬਰਾਂ ਦੇ ਵਿੱਚ, ਥਾਂ ਥਾਂ ਤੇ ਘਟਨਾ ਹੋ ਰਹੀਆਂ ਵਾ। ਡਿਊਟੀ ਤੇ ਜਾ ਰਹੇ ਸੀਗੇ, ਜਦੋਂ ਆਪਾਂ ਡਿਊਟੀ ਤੇ ਸਵੇਰੇ ਹੀ ਜਾ ਰਹੇ ਆ ਤਾਂ ਮੂਹਰੋਂ ਗੱਡੀ ਪਹਿਲਾਂ ਵੱਜੀ ਆ।
ਲੱਗਦਾ ਨਹੀਂ ਕਿ ਅੱਜ ਆਮ ਬੰਦਾ ਸੇਫ ਨਹੀਂ ਘਰਾਂ ਦੇ ਵਿੱਚ?
ਬਿਲਕੁਲ ਸਰ, ਕੋਈ ਸੇਫ ਨਹੀਂ ਹੈਗਾ, ਘਰਾਂ ਦੇ ਵਿੱਚ ਨਹੀਂ ਸੇਫ ਹੈਗੇ ਆਪਾਂ। ਜੇ ਆਪਾਂ ਰੁਜ਼ਗਾਰ ਖਾਤਰ ਆਪਾਂ ਸੇਫ ਨਹੀਂ ਹੈਗੇ ਤੇ ਕਰਕੇ ਕੀ ਖਾਣਾ ਵਾ ਬੱਚਿਆਂ ਨੇ?
ਛੋਟੇ ਵੀਰ, ਕੀ ਗੱਲ ਬਣੀ ਅੱਜ? ਕੀ ਨਾਂ ਸੀ ਤੇਰੇ ਭਰਾ ਦਾ, ਕਿੱਥੇ ਚੱਲਿਆ ਸੀਗਾ?
ਡਿਊਟੀ ਚੱਲਿਆ ਸੀਗਾ, ਨੈਸਲੇ ਜੋਬ ਕਰਦਾ ਵਾ। ਇਹਨੂੰ ਇਹ ਮੁੰਡਾ ਸਰਪੰਚ ਆ ਸਾਡੇ ਪਿੰਡ ਦਾ ਇੰਦਰਪਾਲਾ, ਮੌਜੂਦਾ ਸਰਪੰਚ, ਉਹਨੂੰ ਸਾਰਾ ਕੁਝ ਪਤਾ ਵਾ। ਉਹਦਾ ਹੱਥ ਆ ਪੂਰਾ ਵਿੱਚ, ਬੰਦੇ ਹੋਰ ਆ ਵਿੱਚ।
ਕਿੰਨੇ ਕੁ ਜਾਣੇ ਸੀ, ਕਿੰਨੇ ਵਜੇ ਘਟਨਾ ਵਾਪਰੀ?
ਸੁਬਾਹ 6:30 ਵਜੇ ਦੀ ਗੱਲ ਆ, 6:30 ਵਜੇ ਜਾਂਦੇ ਸੀਗੇ ਡਿਊਟੀ।
6:55 ਤੇ ਕੰਮ ਹੋਇਆ, 6:55 ਤੇ ਗੋਲੀਆਂ ਵੱਜੀਆਂ ਵਾ, ਹੁਣ ਅਸੀਂ ਉਹ ਵੀ ਮਾਰਨੇ ਆ।
ਕਿੰਨੀਆਂ ਕੁ ਗੋਲੀਆਂ ਮਾਰੀਆਂ?
ਗੋਲੀਆਂ 15-20 ਵੱਜੀਆਂ ਗੋਲੀਆਂ।
ਕੋਈ ਰੰਜਿਸ਼ ਸੀ ਪੁਰਾਣੀ ਕਿ?
ਰੰਜਿਸ਼ ਪਿੰਡ 'ਚ ਲੱਗਦੀ ਬਹੁਤ ਸੀਗੀ, ਪਾਰਟੀ ਬਾਜੀ ਕਰਕੇ ਤਾਂ ਹੋਇਆ ਕੰਮ। ਉਹ ਇੰਦਰਪਾਲਾ ਜਿਹੜਾ ਸਰਪੰਚ ਆ, ਉਹਨੂੰ ਸਾਰਾ ਕੁਝ ਪਤਾ ਵਾ, ਉਹਨੂੰ ਸਾਰਾ ਕੁਝ ਪਤਾ ਵਾ।
ਉਹਨੇ ਕਰਾਇਆ ਸਾਰਾ ਕੁਝ ਬਈ, ਸਿੱਧੀ ਗੱਲ ਆ ਸਾਡੀ। ਇੱਧਰ ਬਈ ਮੇਰੇ ਵਾਲੀ ਮਾਰ ਕੈਮਰਾ।